ਸਰਨਪੁਰ ਦੇ ਪਿੰਨੋਵੈ ਬਲੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੇ ਮੈਂ ਕੁਝ ਮੰਨਦੀਆਂ ਗੱਲਾਂ ਕਰਦੇ ਲਈ ਤੁਹਾਡੇ ਰੂਪ ਰੂਪ ਹੋਇਆ ਕਿਉਂਕਿ ਜਿਹੜੀ ਪਰਤੀ ਪ੍ਰਕਿਰਿਆ ਦਾ ਕੰਮ ਚੱਲ ਰਿਹਾ ਸੀਗਾ ਉਹ ਮੇਰੀ ਪੀੜ ਦੇ ਬਲਕਸ਼ੇ ਵਿੱਚ ਪਸ਼ਾਕ ਗੁਰਬਖਸ਼ ਸਿੰਘ ਸਾਹਿਬ ਜੀ ਮੇਰ ਸਦਕਾ ਮੁਕੰਮਲ ਹੋਇਆ ਜਿਦੇ ਵਿੱਚ ਸਾਰੇ ਹੀ ਪੰਜਾਬੀਆਂ ਦਾ ਸਾਰੇ ਹੀ ਪੰਥਦਰੀਆਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਸੋ ਮੈਂ ਸਾਰੇ ਪੰਜਾਬਸੀਆਂ ਦਾ ਵੀ ਜਿਨ੍ਹਾਂ ਨੇ ਇਸ ਪਰਤੀ ਪ੍ਰਕਿਰਿਆ ਦੇ ਵਿੱਚ ਆਪਣਾ ਯੋਗਦਾਨ ਪਾਇਆ ਮਸਾਜੇ ਤਰ ਤੋਂ ਪੁੱਤਨ ਬਾਤ ਕਰਦਾ ਕੋਈ ਜੋ ਵੀ ਹੁਕਮਨਾਮਾ ਜਾਰੀ ਹੋਇਆ ਸ਼੍ਰੀ ਕਲਤਕ ਸਾਬ ਤੋਂ 2 ਦਸੰਬਰ ਨੂੰ ਜਿਸ ਦੇ ਮਤਾਂਕ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਜਿਸ ਦੇ ਮੁਖੀ ਸਰ ਹਰਜਿੰਦਰ ਸਿੰਘ ਧਾਮੀ ਯੂਨੀਵਰਸਿਟੀ ਦੇ ਪ੍ਰਧਾਨ ਨੂੰ ਲਾਇਆ ਗਿਆ ਸੀ ਅਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਭਰਤੀ ਕਰਕੇ ਆਦੇਸ਼ ਦੇ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰ ਦੇ ਲੇਕਿਨ ਜਿਹੜੀ ਕਾਬਜ ਤੇ ਸੀਰੋਨਾਂ ਵੱਲੋਂ ਉਸ ਕਮੇਟੀ ਤੋਂ ਬਿਨਾਂ ਹੀ ਆਪਣੀ ਭਰਤੀ ਸ਼ੁਰੂ ਕਰਕੇ ਆਪਣਾ ਪ੍ਰਧਾਨ ਚੁਣ ਲਿਆ ਅਤੇ ਦੋ ਮੈਂਬਰ ਸੀਫਾ ਦੇ ਗਏ ਤੇ ਜਿਹੜੇ ਅਸੀਂ ਪੰਜ ਮੈਂਬਰ ਭਜਦੇ ਸੀਗੇ ਸਾਨੂੰ ਪੰਜਾਂ ਨੂੰ ਦੁਬਾਰਾ ਸਿੰਘ ਸਾਹਿਬ ਨੂੰ ਆਦੇਸ਼ ਜਾਰੀ ਹੋਇਆ ਕਿ ਤੁਸੀਂ ਭਰਤੀ ਪ੍ਰਕਿਰਿਆ ਸ਼ੁਰੂ ਕਰੋ ਤੇ ਜਿਹਦੇ ਵਿੱਚ ਪੰਜਾਂ ਦੇ ਵਿੱਚੋਂ ਜਿਹੜੇ ਦੋ ਮੈਂਬਰ ਸੁਧਾਰ ਦਾ ਸਬੰਧਤ ਸੀ ਜਿਹੜੇ ਤਿੰਨ ਮੈਂਬਰ ਸੀਗੇ ਜਿਹਦੇ ਵਿੱਚ ਬੀਬੀ ਸਤਵੰਤ ਕੌਰ ਜੀ ਜਿਨ੍ਹਾਂ ਦਾ ਛੁੱਕੜ ਆਪਾਂ ਜਾਣਦੇ ਆਂ ਕਿ ਕੁਰਬਾਨੀ ਵਾਲਾ ਪਰਿਵਾਰ ਆ ਅਤੇ ਬਹੁਤ ਵੱਡੀ ਉਸ ਪਰਿਵਾਰ ਦੀ ਕੌਮ ਨੂੰ ਦੇਣਾ ਸੋ ਉਹ ਬੀਬੀ ਜੀ ਜਿਨ੍ਹਾਂ ਦਾ ਰਾਜਤਿਆਂ ਕੋ ਸੰਬੰਧ ਹੀ ਨਹੀਂ ਛਿਰਕਾਲ ਤੱਕ ਸਾਡੇ ਨਮਾਇਦੇ ਬਜਿਉ ਉਹ ਉਹ ਮੈਂਬਰ ਬੜੇ ਅਤੇ ਇਸਾ ਇੱਕ ਵਾਰ ਸੀ ਵੀ ਜੁੰਦਾ ਜੀ ਸੁਭੀ ਸਿੰਘ ਬਾਦਲ ਜੀ ਦੇ ਬੜੇ ਨੇੜੇ ਦੀ ਸੀਗੇ ਉਹਨਾਂ ਨੇ ਵੀ ਆਦੇਸ਼ ਮੰਨੇ ਆ ਅਤੇ ਦਾਸ ਜੋ ਕਿਸੇ ਵੀ ਧਿਰ ਦਾ ਰਸਤਾ ਨਹੀਂ ਸੀ ਚੁੰਦਾ ਕਮੇਟੀ ਦੇ ਰਿਪੋਰਟਾਂ ਨੂੰ ਲਾਗੂ ਕਰਨ ਦੇ ਲਈ ਰੋਸ ਵਜੋਂ ਮੈਂ ਪਾਰਟੀ ਦੀਆਂ ਗਤੀਵਿਧੀਆਂ ਤੋਂ ਲਾਂਭੇ ਸੀ ਲੇਕਿਨ ਅਸੀਂ ਪੰਜਾਂ ਨੇ ਆਦੇਸ਼ ਨੂੰ ਮੰਨਦੇ ਹਾਂ ਸ਼੍ਰੀ ਕਾਫਤਖ ਸਾਹਿਬ ਤੇ ਅਰਦਾਸ ਬੇਜਤੀ ਕਰਕੇ ਇਹ ਕਾਰਜ ਸ਼ੁਰੂ ਕੀਤਾ ਜੋ ਸਾਨੂੰ ਦੇਸ਼ ਹੋਇਆ ਬੜੇ ਚੈਲੰਜ ਸੀਗੇ ਬੜੀਆਂ ਕਠਿਨਾਈਆਂ ਸੀਗੀਆਂ ਕੋਈ ਪਲੈਟਫਾਰਮ ਨਹੀਂ ਸੀਗਾ ਲੇਕਿਨ ਉਸ ਦੇ ਬਾਅਦ ਜੋ ਲਈ ਇਹ ਜਿਹੜੀ ਭਰਤੀ ਪ੍ਰਿਗਰਹ ਨਿਕਲੇ ਚੜੀ 15 ਲੱਖ ਦੇ ਕਰੀਬ ਮੈਂਬਰ ਜਿਹੜੇ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਅਤੇ ਬੜੀ ਪਾਰਦਰਸ਼ੀ ਪ੍ਰਤੀ ਹੋਈ ਆ ਹਰੇਕ ਮੈਂਬਰ ਦਾ ਆਧਾਰ ਕਾਰਡ ਟੈਲੀਫੋਨ ਨੰਬਰ ਅਤੇ ਐਡਰੈਸ ਤਕਰੀਬਨ ਹਰੇਕ ਪਰਚੀ ਦੇ ਉੱਪਰ ਘਰ ਘਰ ਜਾ ਕੇ ਇਹ ਜਿਹੜੀ ਸਾਡੇ ਜਿਹੜੇ ਪੰਥ ਦਰਦੀ ਸੀਗੇ ਵਰਕਰ ਸੀਗੇ ਉਹਨਾਂ ਨੇ ਜਿਹੜੀ ਪ੍ਰਤੀ ਦਿੱਤੀ ਜਾਂ ਅਤੇ ਜਿਹੜੀ 15 ਲੱਖ ਪਾਰਤੀ ਹੋਈ ਉਹਨਾਂ ਨੇ ਡੈਲੀਗੇਟ ਚੁਣੇ ਗਏ ਬੜੇ ਪਾਰਦਰਸ਼ੀ ਢੰਗ ਦੇ ਨਾਲ ਉਹਨਾਂ ਨੇ ਆਪਣਾ ਜਿਹੜਾ ਪ੍ਰਧਾਨ ਚੁਣਿਆ ਸੋ ਗੱਲ ਖੇਰ ਜਿਹੜੀ ਗੱਲ ਕੀਤੀ ਜਾ ਰਹੀ ਹੈ ਵੀ ਇੱਕ ਨਵਾਂ ਚੁੱਲਾ ਬਾਲਤਾ ਗਿਆ ਦੇਖੋ ਜੇ ਪਹਿਲੇ ਦਿਨ ਤੋਂ ਹੀ ਹੁਕਮ ਨਾ ਮੰਨਿਆ ਤਾਂ ਕਮੇਟੀ ਨੂੰ ਬੰਦਾ ਜਾਂਦਾ ਤਾਂ ਇਹ ਅੱਜ ਤੱਕ ਇਹ ਨੌਕਤਾਉਣੀ ਹੀ ਸੀ ਲੇਕਿਨ ਪੰਜ ਮੈਂਬਰੀ ਕਮੇਟੀ ਕੋਲੇ ਹੋਰ ਰਸਤਾ ਹੀ ਕੋਈ ਨਹੀਂ ਸੀਗਾ ਹੁਕਮ ਨਾਵੇਂ ਨੂੰ ਨੇਪਰੇ ਚਾੜਨ ਦੇ ਲਈ ਉੱਤੇ ਇਨ ਮਨ ਪਾਲਣਾ ਕਰਦੇ ਲਈ ਉਹ ਇਸ ਲਈ ਬੜੀਆਂ ਘਟਨਾਈਆਂ ਆਈਆਂ ਬੜਾ ਕੁਝ ਕਿਹਾ ਗਿਆ ਸਾਡੀ ਬੜੀ ਕਿਰਦਾਰ ਕੁੱਛੀ ਹੋਈ ਲੇਕਿਨ ਅਸੀਂ ਜਿਸ ਦਿਨ ਪੁਰੇ ਸੀਗੇ ਪੰਜੇ ਮੈਂਬਰ ਇਹ ਮੰਨ ਕੇ ਚੱਲੇ ਸੀ ਵੀ ਜੋ ਕੋਈ ਮਰਜ਼ੀ ਕਰੇ ਲੇਕਿਨ ਇਸ ਆਦੇਸ਼ ਦੀ ਪਾਲਣਾ ਕਰਕੇ ਇਸ ਕਾਰਜ ਨੂੰ ਨੇਪਰੇ ਚਾੜਨਾ ਵਾ ਉਹ ਸ੍ਰੀ ਸਾਡਾ ਜਿਹੜਾ ਇਹ ਕਾਰਜ ਸੀਗਾ ਜਿਹੜੀ ਸੇਵਾ ਲੱਗੀ ਸੀਗੀ ਉਹ ਸਾਡੀ ਮੁਕੰਮਲ ਹੋਈਆ ਮੈਂ ਦੁਬਾਰਾ ਫੇਰ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਸਾਰੀ ਸੰਗਤ ਦਾ ਧੰਨਵਾਦ ਕਰਦਾ ਅਤੇ ਸਾਡਾ ਕਿਸੇ ਨਾਲ ਕੋਈ ਜੀ ਵਿਰੋਧ ਨਹੀਂ ਸਾਡਾ ਕਿਸੇ ਦੇ ਖਿਲਾਫ ਅਸੀਂ ਨਾ ਕੋਈ ਅਜੇ ਤੱਕ ਗੱਲ ਕਹੀ ਹੈ ਤੇ ਨਾ ਹੁਣ ਸਮਝ ਹੈ ਨਹੀਂ ਹੈ ਜੋ ਮਰਜ਼ੀ ਕੋਈ ਪਈ ਜਾਵੇ ਜਿਹੜੀ ਗੱਲ ਹੋਈ ਸੀ ਚੁੱਲ੍ਹੇ ਸਮੇਟਣ ਦੀ ਜਿਸ ਦਿਨ ਇਹ ਹੁਕਮ جاری ਹੋਇਆ ਜਿਹੜੀ ਸੁਧਾਰ ਲੈ ਇੱਕ ਧਰਮ ਜੋ ਕੰਮ ਕਰ ਰਹੀ ਸੀ ਉਹਨਾਂ ਨੇ ਆਪਣਾ ਚੁੱਲ੍ਹਾ ਸਮੇਟ ਲਿਆ ਸੀ ਉਸੇ ਦਿਨ ਹੀ ਲੇਕਿਨ ਦੂਸਰੇ ਪਾਸੇ ਉਹ ਆਪੇ ਹੀ ਭਰਤੀ ਕਰਕੇ ਜਿਹੜਾ ਪ੍ਰਧਾਨ ਕਿਨ ਹੈ ਗਿਆ ਪ੍ਰਧਾਨ ਚੁਣ ਲਿਆ ਗਿਆ ਸੀ ਉਸ ਤੋਂ ਬਾਅਦ 1920 ਜਿਹੜਾ ਕਾਲ ਦ ਸੀ ਉਹ ਵੀ ਜਿਹੜਾ ਇਸ ਜਿਹੜੀ ਕਮੇਟੀ ਦੇ ਨਾਲ ਜਿਹੜਾ ਉਹਨਾਂ ਨੇ ਵੀ ਆਪਣਾ ਪਾਰਟੀ ਨੂੰ ਪੰਕਰ ਕੇ ਇਸ ਕਮੇਟੀ ਦਾ حصہ ਬਣ ਕੇ ਸੀਗੇ। ਸੋ ਕਹਿਣ ਦਾ ਭਾਵ ਕਿ ਜਿਹੜੀ ਸਾਡੀ ਜ਼ਿੰਮੇਵਾਰੀ ਰਹਦੀ ਆ ਉਹਨੂੰ ਉਹ ਹੈ ਕਿ ਅਸੀਂ ਪੰਥਕ ਇਕਤਾ ਦੇ ਲਈ ਜਿਸ ਤਰ੍ਹਾਂ ਪਿਛਲਾ ਜੋ ਵੀ ਕਾਰਜ ਹੋਇਆ ਉਹਦੇ ਵਿੱਚ ਸਾਡਾ ਕੋਈ ਨਿੱਜੀ ਹਿੱਤ ਜਾਂ ਸਵਾਰਥ ਨਹੀਂ ਸੀ। ਕਿਸੇ ਅਹੁਦੇ ਦੀ ਲਾਲਸਾ ਸੀ ਕਿ ਜਿਸ ਤਰ੍ਹਾਂ ਬੜਾ ਪ੍ਰਚਾਰ ਕੀਤਾ ਗਿਆ ਵੀ ਪਤਾ ਨਹੀਂ ਅਹੁਦੇ ਲੈਣ ਦੀ ਗੱਲ ਰਹੇ ਨੇ। ਲੇਕਿਨ ਹੁਣ ਵੀ ਜਿਹੜਾ ਸਾਡਾ ਕਾਰਜ ਰਹਿੰਦਾ ਉਹ ਰਹਿਦਾ ਪੰਥਕ ਇਕਤਾ ਦਾ। ਲੋੜ ਅੱਜ ਪੰਜਾਬ ਨੂੰ ਇੱਕ ਮਜ਼ਬੂਤ ਪੰਥਕ ਖੇਤਰੀ ਤਿਰਦੀ ਕਿਉਂਕਿ ਸਾਡੇ ਮਸਲੇ ਨੇ ਜਿਹੜੇ ਪੰਜਾਬ ਦੇ ਮਸਲੇ ਨੇ ਸੇ ਕੌਮ ਦੇ ਮਸਲੇ ਨੇ ਲੰਬੇ ਸਮੇਂ ਤੋਂ ਹੱਲ ਨਹੀਂ ਹੋਏ ਕਿਉਂਕਿ ਅਸੀਂ ਰਾਜਨੀਤਿਕ ਤੌਰ ਤੇ ਬੜੇ ਕਮਜ਼ੋਰ ਹੋ ਚੁੱਕੇ ਹਾਂ ਅੱਜ ਵੀ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਦਾ ਤਮਾਸ਼ਾ ਦੇਖ ਰਹੀਆਂ ਨੇ ਇਹ ਸਾਰੇ ਆਪਸ ਲੜ ਰਹੇ ਨੇ ਅਸੀਂ ਇੱਕ ਦੂਜੇ ਨੂੰ ਨੀਵਾਂ ਤੇ ਪਾਉਣ ਦੇ ਲਈ ਇੱਕ ਦੂਜੇ ਦੀ ਕਰਦਾ ਕਰ ਕੋਸ਼ਿਸ਼ ਕਰ ਰਹੇ ਹਾਂ ਲੇਕਿਨ ਲੋੜ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਜੋਟਾਉਣ ਦੀ ਸੋ ਮੈਂ ਤੁਹਾਨੂੰ ਵਿਚਵਾਜ ਦੋਣਾ ਜਿੰਨੇ ਜੋ ਵੀ ਆ ਗਿਆ ਸੀ ਕਿ ਅਸੀਂ ਸਾਰੀਆਂ ਧਿਰਾਂ ਨੂੰ ਇੱਕਜੁੱਟ ਕਰਨ ਦੇ ਲਈ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੇ ਲਈ ਜੋ ਸਾਨੂੰ ਆਦੇਸ਼ ਜਾਰੀ ਹੋਏ ਸੀ ਪੰਥਕ ਇਕਤਾ ਦੇ ਲਈ ਜਿੰਨਾ ਵੀ ਹੋ ਸਕਿਆ ਆਪਣੇ ਸਾਰੇ ਇਤਿਆਹਾ ਕਰੀ ਅਸੀਂ ਯਤਨ ਕਰਾਂਗੇ ਤੇ ਮੈਂ ਬੇਨਤੀ ਕਰਦਾ ਕਿ ਸਾਰੀਆਂ ਹੀ ਪੰਥਕ ਧਿਰਾਂ ਨੇ ਜਿਹੜੀਆਂ ਜਿਹੜੀਆਂ ਪੰਜਾਬ ਅਤੇ ਪਾਕਿਸਤਾਨ ਦੇ ਹਿੰਦੈਸ਼ੀ ਨੇ ਉਹਨਾਂ ਨੂੰ ਚਾਹੀਦਾ ਕਿ ਉਹ ਆਪਣੇ ਹਿੱਤਾਂ ਨੂੰ ਧਿਆ ਕੇ ਪੰਥ ਦੇ ਬਢੇਰੇ ਹਿੱਤਾਂ ਦੇ ਲਈ ਪੰਜਾਬ ਦੇ ਆਕਾ ਦੇ ਲਈ ਉਹ ਸਾਰੇ ਇੱਕ ਪਲੈਟਫਾਰਮ ਤੇ ਇਕੱਠੇ ਹੋਣ ਤਾਂ ਜੋ ਸਹੀ ਤੰਗ ਦੇ ਨਾਲ ਸਾਡੀ ਇੱਕ ਪੰਥਕ ਖੇਤਰੀ ਤੇਰਾ ਜਿਹੜੀ ਉਹ ਪੰਜਾਬ ਦੀ ਰੁਵਾਈ ਕਰ ਸਕੇ ਅਤੇ ਪੰਜਾਬ ਦੇ ਪੰਥ ਦੇ ਮਸਲੇ ਜਿਹੜੇ ਉਹ ਹੱਲ ਕਰ ਸਕੇ ਸੋ ਅਸੀਂ ਜਿਹੜਾ ਕੰਮ ਜਰ ਹੋਈਏ ਜਾਂ ਨਾ ਹੋਈਏ ਇਹਦਾ ਗੁਰੂ ਸਾਹਿਬ ਜਾਣਦੇ ਨੇ ਲੇਕਿਨ ਪੂਰੀ ਕੋਸ਼ਿਸ਼ ਕਰਾਂਗੇ ਹੌਣ ਸਮੇਂ ਦੇ ਵਿੱਚ ਕਿ ਅਸੀਂ ਸਾਰਿਆਂ ਤਰ੍ਹਾਂ ਨੂੰ ਇੱਕ ਪ੍ਰੇਰਣਾ ਹਮ ਤੇ ਇਕੱਠੇ ਕਰਦੇ ਦੀ ਯਤਨ ਕਰੀਏ ਸੋ ਸਾਰਿਆਂ ਦਾ ਧੰਨਵਾਦ ਵਾਈਰਲ ਮੁਲੀ ਕਾਲ ਸਾਹਿਬ ਵਾਈਰਲ ਮੁਲੀ ਫਤਿਹ